ਅੰਮ੍ਰਿਤਧਾਰੀ ਪੰਜਾਂ ਪਿਆਰਿਆਂ ਦੇ ਵਿੱਚ, ਇਲਜ਼ਾਮ ਨਸ਼ੇ ਦੇ ਲੱਗ ਗਏ।
ਭਾਜੀ, ਤੁਸੀਂ ਆਪ ਸੋਚੋ ਵੀ ਮੈਂ ਖੁਦ ਡਰਾਈਵਰ ਹਾਂ, ਮੈਨੂੰ ਉਹਨੂੰ ਖੁਦ ਗਾਈਡ ਕੀਤਾ ਵੀ ਤੂੰ ਅੰਮ੍ਰਿਤ ਛਕ। ਘਰ ਦੀ ਮੇਰੀ ਨੂੰ, ਆਪਣੀ ਛੋਟੀ ਭੈਣ ਨੂੰ ਵੀ ਅੰਮ੍ਰਿਤ ਛਕਾਇਆ ਉਹਨੂੰ। ਤੁਸੀਂ ਆਪ ਸੋਚੋ ਵੀ ਜਿਹੜਾ ਬੰਦਾ ਬਾਹਰ ਜਾ ਕੇ ਆਪਣੇ ਕੇਸ ਸਾਫ਼ ਸੂਰਤ ਸਾਂਭਿਆ ਹੋਇਆ ਵਾ, ਉਹ ਬੰਦਾ ਨਸ਼ਾ ਕਰੂਗਾ?
ਅੱਛਾ, ਜਿਵੇਂ ਸਿੱਖੀ ਸਰੂਪ ਹੈ, ਇੱਥੇ ਤਾਂ ਕਹਿੰਦੇ ਪਿੰਡ ਦੇ ਵਿੱਚ ਆਪ ਮੌਕਾ ਲੱਭਦਾ ਸੀ ਵੀ ਮੈਨੂੰ ਪੰਜਾਂ ਪਿਆਰਿਆਂ 'ਚ ਸ਼ਾਮਲ ਕਰੋ।
ਭਾਈ ਨਾਲ ਲੜ ਪੈਂਦਾ ਹੁੰਦਾ ਸੀ ਜਾ ਕੇ ਵੀ ਬਾਬਾ ਜੀ, ਮੈਨੂੰ ਵੀ ਜ਼ਰੂਰ ਪੰਜ ਪਿਆਰਿਆਂ 'ਚ ਸ਼ਾਮਲ ਕਰਿਓ, ਮੈਨੂੰ ਜ਼ਰੂਰ। ਉਦੋਂ ਦਾੜ੍ਹੀ ਮੁੱਛ ਵੀ ਨਹੀਂ ਆਈ ਇਹਦੀ। ਸਿੱਖੀ ਬਾਰੇ ਵੀ ਪਤਾ, ਅੱਜ ਵੀ ਉਹਨੂੰ ਪਾਠ ਕਰਾ ਕੇ ਵੇਖ ਲਓ, ਪਾਠ ਕਰਦਾ ਪੰਜਾਂ ਬਾਣੀਆਂ ਦਾ ਸਵੇਰੇ ਸ਼ਾਮੀ ਨਿੱਤ ਟਾਈਮ।
ਉਧਰ ਡਰਾਈਵਿੰਗ ਕਰਦੇ ਹੋ, ਖੇਤੀਬਾੜੀ ਕੀ ਕਰ ਰਹੇ ਹੋ ਨਾਲ, ਪੱਠੇ ਤੁਸੀਂ ਦੱਸ ਰਹੇ ਸੀਗੇ ਵੀ ਵੱਢ ਵੱਢ ਕੇ ਗੁਜ਼ਾਰਾ ਕੀਤਾ ਸੀ।
ਮੈਂ ਕਹਿੰਦਾ ਭਾਜੀ, ਨਿੱਕਾ ਜਿਹਾ ਸੀ, ਨਾਲ ਹੋ ਕੇ ਮੇਰੇ ਨਾਲ ਚੱਲਿਆ ਏ। ਮੈਂ ਇਹਦੀ ਮਿਹਨਤ ਵੇਖ ਕੇ ਹੀ ਇਹਨੂੰ ਫਿਰ ਮੈਂ ਭੇਜਿਆ ਸੀ ਵੀ ਚੱਲ ਇਹ ਕੁਝ ਕਰੂਗਾ। ਬੱਚੇ ਵੱਲ ਵੇਖ ਕੇ ਹੀ ਬੰਦਾ ਪੈਸੇ ਫੜਦਾ। ਅਸੀਂ ਕਰਜ਼ਾ ਵੀ ਚੁੱਕਿਆ।
ਕਿੰਨਾ ਕਰਜ਼ਾ ਚੁੱਕਿਆ ਸੀਗਾ ਕੋਈ?
ਮੈਂ ਜਿੱਥੇ ਖਲੋਤਾ ਹਾਂ ਨਾ, ਮੇਰੇ ਘਰ ਤੇ ਵੀ ਕਰਜ਼ਾ ਅੱਜ ਤੱਕ ਉਤਰਿਆ ਨਹੀਂ। ਮੈਂ ਇਹੋ ਕਹਿਣਾ ਹੁਣ ਮੇਰਾ ਬੱਚਾ ਠੀਕ ਠਾਕ ਰਵੇ, ਮੇਰਾ ਬੱਚਾ ਬਾਜੇ। ਮੈਂ ਟਰੰਪ ਸਰਕਾਰ ਅੱਗੇ ਬੇਨਤੀ ਕਰਦਾ, ਕੈਲੀਫੋਰਨੀਆ ਸਰਕਾਰ ਅੱਗੇ ਬੇਨਤੀ ਕਰਦਾ, ਬੱਚਾ ਠੀਕ ਠਾਕ ਰਵੇ। ਉਸ ਭੈਣ ਦੇ ਫੈਮਿਲੀ ਦੇ ਅੱਗੇ ਬੇਨਤੀਆਂ ਕਰਦਾ ਵੀ ਭੈਣ ਮੇਰੀ ਨੂੰ ਇਦਾਂ ਨਹੀਂ ਹੋਣਾ ਚਾਹੀਦਾ ਜੋ ਹੋ ਗਿਆ। ਤੇ ਮੈਂ ਉਹਨਾਂ ਅੱਗੇ ਬੇਨਤੀਆਂ ਕਰਦਾ ਵਾਂ ਵੀ ਚਲੋ ਕਰ ਦਿਓ ਕਿਰਪਾ, ਰੱਬ ਹੀ ਹੋ ਤੁਸੀਂ ਸਾਡੇ ਵਾਸਤੇ।
ਜੇ ਉਹਦੇ ਸੁਭਾਅ ਦੀ ਗੱਲ ਕਰੀਏ ਤੇ ਉਹ ਇੱਕ ਅਲੱਗ ਹੀ ਬੱਚਿਆਂ ਤੋਂ। ਆਮ ਦੇਖੀਦਾ ਸ਼ਾਮਾਂ ਨੂੰ ਮੁੰਡੇ ਚਾਰ ਪੰਜ ਸਾਈਡ ਤੇ ਖੜੇ ਹੋ ਕੇ ਗੱਲਾਂ ਗੱਪਾਂ ਮਾਰਦੇ ਆ, ਪਰ ਉਹਨੇ ਕਦੀ ਇਸ ਤਰ੍ਹਾਂ ਦਾ ਉਹਦਾ ਰੋਲ ਹੀ ਹੈ ਨਹੀਂ ਸੀ ਪਿੰਡ 'ਚ।
ਥਰਡ ਫੋਰਥ ਕਲਾਸ ਤੋਂ ਜਸ਼ਨਦੀਪ ਦੇ ਨਾਲ ਪੜ੍ਹਦਾ ਰਿਹਾ ਜੀ।
ਅੱਛਾ।
ਤਾਂ ਮੇਰੀ ਉਹਦੇ ਨਾਲ ਦੋਸਤੀ ਇਸੇ ਕਰਕੇ ਜੀ, ਅਸੀਂ ਤੇ ਕਦੀ ਨਸ਼ੇ ਨੁਸ਼ੇ ਨੂੰ ਹੱਥ ਨਹੀਂ ਲਾਇਆ ਜੀ। ਸਾਡੀ ਦੋਸਤੀ ਇਸੇ ਕਰਕੇ, ਅਸੀਂ ਭਰਾਵਾਂ ਨਾਲੋਂ ਵੱਧ। ਜਿੱਥੋਂ ਤੱਕ ਮੈਂ ਜਾਣਦਾ ਜੀ, ਮੈਂ ਤੇ ਪੂਰਾ ਸ਼ੋਰ ਆ ਵੀ ਉਹਨੇ ਨਸ਼ਾ ਨਹੀਂ ਕੀਤਾ ਜੀ।
ਜਿਹੜੀ ਮੇਨ ਗੱਲ ਨਸ਼ੇ ਵਾਲੀ ਚੱਲਣ ਦੀ ਆ ਨਾ, ਇਹ ਗਲਤ ਆ।
ਪਾ ਫੋਨ 'ਚ।
ਰੋਲ ਹੈ। ਪੰਜਾਂ ਪਿਆਰਿਆਂ ਦੇ ਸਰੂਪ ਦੇ ਵਿੱਚ ਸਜਿਆ ਇਹ ਉਹੀ ਜਸ਼ਨਪ੍ਰੀਤ ਸਿੰਘ ਹੈ ਜਿਸ ਨੂੰ ਕੈਲੀਫੋਰਨੀਆ ਦੇ ਵਿੱਚ ਟਰੱਕ ਹਾਦਸੇ ਤੋਂ ਬਾਅਦ ਗ੍ਰਿਫਤਾਰ ਕਰ ਲਿਆ। ਇਲਜ਼ਾਮ ਲੱਗੇ ਕਿ ਜਸ਼ਨਪ੍ਰੀਤ ਸਿੰਘ ਨੇ ਉਸ ਸਮੇਂ ਨਸ਼ਾ ਕੀਤਾ ਹੋਇਆ ਸੀਗਾ। ਪਰ ਜਦੋਂ ਪਰਿਵਾਰ ਦੇ ਉੱਤੇ ਝਾਤੀ ਮਾਰਦੇ ਆ ਤੇ ਪੂਰੇ ਦਾ ਪੂਰਾ ਪਰਿਵਾਰ ਅੰਮ੍ਰਿਤਧਾਰੀ ਹੈ ਔਰ ਦਾਅਵਾ ਪਰਿਵਾਰ ਕਰ ਰਿਹਾ ਹੈ ਕਿ ਜਸ਼ਨਪ੍ਰੀਤ ਸਿੰਘ ਖੁਦ ਅੰਮ੍ਰਿਤਧਾਰੀ ਸੀਗਾ, ਪਿੰਡ ਦੇ ਵਿੱਚ ਪੰਜਾਂ ਪਿਆਰਿਆਂ ਦੇ ਵਿੱਚ ਸੇਵਾ ਨਿਭਾਉਂਦਾ ਸੀਗਾ ਔਰ ਅਮਰੀਕਾ ਦੇ ਵਿੱਚ ਵੀ ਉਸਨੇ ਆਪਣਾ ਸਿੱਖੀ ਸਰੂਪ ਬਰਕਰਾਰ ਰੱਖਿਆ। ਪਰਿਵਾਰ ਇਸ ਸਮੇਂ ਬੇਹੱਦ ਦੁੱਖ ਦੇ ਵਿੱਚ ਹੈ, ਤਕਲੀਫ ਦੇ ਵਿੱਚ ਹੈ, ਕਿਉਂਕਿ ਇੱਕ ਵੱਡੇ ਘਟਨਾ ਦੇ ਵਿੱਚ ਜਸ਼ਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਦੇ ਪਿਤਾ ਜੀ ਸਾਡੇ ਨਾਲ ਨੇ। ਹਾਲਾਂਕਿ ਇਹ ਸਮਾਂ ਬੜਾ ਔਖਾ ਹੈ ਪਰਿਵਾਰ ਦੇ ਉੱਤੇ। ਪਹਿਲਾਂ ਤਾਂ ਜੀ ਬਹੁਤ ਦੁੱਖ ਦੀ ਗੱਲ ਹੈ ਕਿ ਅੱਜ ਵੀਰ ਜਸ਼ਨਪ੍ਰੀਤ ਦੇ ਉੱਤੇ ਵੱਡਾ ਦੁੱਖ ਆਇਆ, ਪਰਿਵਾਰ ਦੇ ਉੱਤੇ ਦੁੱਖ ਆਇਆ। ਪਰਮਾਤਮਾ ਦੇ ਅੱਗੇ ਅਰਦਾਸ ਹੈ ਚੜ੍ਹਦੀ ਕਲਾ ਪਰਿਵਾਰ ਨੂੰ ਬਖਸ਼ੇ। ਜਸ਼ਨਪ੍ਰੀਤ ਦਾ ਸੁਭਾਅ, ਇੱਥੇ ਆਪਾਂ ਤਸਵੀਰ ਦੇਖ ਰਹੇ ਹਾਂ, ਉਸ ਤਸਵੀਰ ਤੋਂ ਬਾਅਦ ਕੋਈ ਸਵਾਲ ਨਹੀਂ ਬਚਦਾ। ਅੰਮ੍ਰਿਤਧਾਰੀ ਪੰਜਾਂ ਪਿਆਰਿਆਂ ਦੇ ਵਿੱਚ, ਇਲਜ਼ਾਮ ਨਸ਼ੇ ਦੇ ਲੱਗ ਗਏ।
ਭਾਜੀ, ਤੁਸੀਂ ਆਪ ਸੋਚੋ ਵੀ ਮੈਂ ਖੁਦ ਡਰਾਈਵਰ ਹਾਂ, ਮੈਨੂੰ ਉਹਨੂੰ ਖੁਦ ਗਾਈਡ ਕੀਤਾ ਵੀ ਤੂੰ ਅੰਮ੍ਰਿਤ ਛਕ। ਘਰ ਦੀ ਮੇਰੀ ਨੂੰ, ਆਪਣੀ ਛੋਟੀ ਭੈਣ ਨੂੰ ਵੀ ਅੰਮ੍ਰਿਤ ਛਕਾਇਆ ਉਹਨੂੰ। ਤੁਸੀਂ ਆਪ ਸੋਚੋ ਵੀ ਜਿਹੜਾ ਬੰਦਾ ਬਾਹਰ ਜਾ ਕੇ ਆਪਣੇ ਕੇਸ ਸਾਫ਼ ਸੂਰਤ ਸਾਂਭਿਆ ਹੋਇਆ ਵਾ, ਉਹ ਬੰਦਾ ਨਸ਼ਾ ਕਰੂਗਾ?
ਅੱਛਾ, ਜਿਵੇਂ ਸਿੱਖੀ ਸਰੂਪ ਹੈ, ਇੱਥੇ ਤਾਂ ਕਹਿੰਦੇ ਪਿੰਡ ਦੇ ਵਿੱਚ ਆਪ ਮੌਕਾ ਲੱਭਦਾ ਸੀ ਵੀ ਮੈਨੂੰ ਪੰਜਾਂ ਪਿਆਰਿਆਂ 'ਚ ਸ਼ਾਮਲ ਕਰੋ, ਜਦੋਂ ਵੀ ਸਮਾਗਮ ਹੁੰਦਾ ਸੀਗਾ।
ਹਾਂਜੀ ਹਾਂਜੀ ਹਾਂਜੀ, ਭਾਈ ਨਾਲ ਲੜ ਪੈਂਦਾ ਹੁੰਦਾ ਸੀ ਜਾ ਕੇ ਵੀ ਬਾਬਾ ਜੀ ਮੈਨੂੰ ਜ਼ਰੂਰ ਪੰਜ ਪਿਆਰਿਆਂ 'ਚ ਸ਼ਾਮਲ ਕਰਿਓ, ਮੈਨੂੰ ਜ਼ਰੂਰ।
ਹਾਂ
ਉਦੋਂ ਦਾੜੀ ਮੁੱਛ ਵੀ ਨਹੀਂ ਆਈ ਇਹਦੀ।
ਹਾਂ
ਤੇ ਇਹਨ ਜਾ ਜਾ ਕੇ ਬੜਾ ਖੁਸ਼ ਹੋਣਾ, ਪੰਜ ਪਿਆਰੇ ਬਣਨਾ।
ਹਾਂ
ਤੇ ਸਿੱਖੀ ਬਾਰੇ ਵੀ ਪਤਾ, ਅੱਜ ਵੀ ਉਹਨੂੰ ਪਾਠ ਕਰਾ ਕੇ ਵੇਖ ਲਓ, ਪਾਠ ਕਰਦਾ ਪੰਜਾਂ ਬਾਣੀਆਂ ਦਾ, ਸਵੇਰੇ ਸ਼ਾਮੀ ਨਿੱਤ ਟਾਈਮ ਪਾਠ ਕਰਦਾ।
ਹੂੰ
ਉੱਥੇ ਜਿਹੜੇ ਮੁੰਡੇ ਇਹਦੇ ਨਾਲ ਦੇ ਉਹਨਾਂ ਨੂੰ ਭਾਵੇਂ ਪੁੱਛ ਕੇ ਵੇਖ ਲਿਓ ਵੀ ਪਾਠ ਕਰਦਾ। ਹੁਣ ਅਕਾਲ ਤਖਤ ਅੱਗੇ ਮੇਰੀ ਜਥੇਦਾਰ ਅੱਗੇ ਇਹੋ ਬੇਨਤੀ ਆ ਵੀ ਸਾਡੇ ਨਾਲ ਚੱਲਣ, ਹੱਥ ਜੋੜ ਕੇ ਬੇਨਤੀ ਹੈ ਚੱਲਣ।
ਹਾਂ ਹੂੰ ਬਿਲਕੁਲ। ਹੂੰ। ਅੱਛਾ, ਜਿਵੇਂ ਤੁਸੀਂ ਕਿਹਾ ਵੀ ਸਾਰਾ ਪਰਿਵਾਰ ਨੇ ਜਦੋਂ ਅੰਮ੍ਰਿਤ ਛਕਿਆ ਤਾਂ ਪਹਿਲ ਜਸ਼ਨਪ੍ਰੀਤ ਨੇ ਕੀਤੀ, ਉਹਨੇ ਕਿਹਾ ਵੀ ਸਾਰੇ ਜਾਣੇ ਅਸੀਂ ਸਿੰਘ ਸਜੀਏ ਗੁਰੂ ਦੇ ਬਾਣੇ।
ਹਾਂ, ਸਾਨੂੰ ਉਹਨੇ ਸਿਖਾਇਆ, ਹਾਂ ਉਹਨੇ ਪਹਿਲ ਕੀਤੀ, ਉਹਨੇ ਕਿਹਾ ਸਾਨੂੰ ਕਿ ਡੈਡੀ ਅੰਮ੍ਰਿਤ ਛਕੀਏ ਜੇ ਹੈ ਉਹ। ਤੇ ਮੈਂ ਕਿਹਾ ਚਲੋ ਪੁੱਤ ਠੀਕ ਹੈ। ਇਹ ਹੇਮਕੁੰਟ ਸਾਹਿਬ ਜਾਂਦੇ ਰਹੇ ਨਾ, ਉੱਥੇ ਵੀ ਅਰਦਾਸ ਕੀਤੀ, ਉੱਥੇ ਮੇਰੀ ਵੀ ਅਰਦਾਸ ਵੀ ਮਹਾਰਾਜ ਕਿਤੇ ਅਸੀਂ ਵੀ ਅੰਮ੍ਰਿਤ ਛਕਾਂਗੇ।
ਹਾਂ ਅੱਛਾ।
ਤੇ ਬੱਚੇ ਸਾਡੇ ਨਾਲ ਸ਼ੁਰੂ ਕਰ ਦਿੱਤਾ ਵੀ ਅਸੀਂ ਛਕਣਾ ਹੀ ਛਕਣਾ ਅੰਮ੍ਰਿਤ ਹੇਮਕੁੰਟ ਸਾਹਿਬ ਜਾ।
ਤੁਸੀਂ ਖੁਦ ਡਰਾਈਵਿੰਗ ਕਰਦੇ ਹੋ, ਖੇਤੀਬਾੜੀ ਕੀ ਕਰ ਰਹੇ ਹੋ ਨਾਲ, ਪੱਠੇ ਤੁਸੀਂ ਦੱਸ ਰਹੇ ਸੀਗੇ ਵੀ ਵੱਢ ਵੱਢ ਕੇ ਗੁਜ਼ਾਰਾ ਕੀਤਾ ਸੀ।
ਹਾਂਜੀ,
ਜਸ਼ਨਪ੍ਰੀਤ ਪੂਰਾ ਕੰਮ ਘਰ ਦਾ ਨਾਲ ਕਰਵਾਉਂਦਾ ਸੀ ਡਟ ਕੇ?
ਮੈਂ ਕਹਿੰਦਾ ਭਾਜੀ ਨਿੱਕਾ ਜਿਹਾ ਸੀ, ਨਾਲ ਹੋ ਕੇ ਮੇਰੇ ਨਾਲ ਚੱਲਿਆ ਏ।
ਹੂੰ
ਇਹਨੂੰ ਮੈਨੂੰ ਮੈਂ ਇਹਦੀ ਮਿਹਨਤ ਵੇਖ ਕੇ ਹੀ ਇਹਨੂੰ ਫਿਰ ਮੈਂ ਭੇਜਿਆ ਸੀ ਵੀ ਚੱਲ ਇਹ ਕੁਛ ਕਰੂਗਾ, ਬੱਚੇ ਵਾਲੇ ਵੇਖ ਕੇ ਹੀ ਬੰਦਾ ਪੈਸੇ ਫੜਦਾ।
ਹੂੰ।
ਫਿਰ ਅਸੀਂ ਕਰਜ਼ਾ ਵੀ ਚੁੱਕਿਆ।
ਕਿੰਨਾ ਕਰਜ਼ਾ ਚੁੱਕਿਆ ਸੀਗਾ? ਕੋਈ ਹਿੱਲਿਆ, ਕੋਈ ਕਰਜ਼ਾ ਲੱਥਾ ਕੁਛ?
ਭਾਜੀ ਮੈਂ ਜਿੱਥੇ ਖਲੋਤਾ ਨਾ, ਮੇਰੇ ਘਰ ਤੇ ਵੀ ਕਰਜ਼ਾ ਅੱਜ ਤੱਕ ਉਤਰਿਆ ਨਹੀਂ।
ਹਾਂ।
ਤੇ ਮੈਂ ਇਹੋ ਕਹਿਣਾ ਹੁਣ ਮੇਰਾ ਬੱਚਾ ਠੀਕ ਠਾਕ ਰਵੇ, ਮੇਰਾ ਬੱਚਾ ਬਾਜੇ। ਮੈਂ ਟਰੰਪ ਸਰਕਾਰ ਅੱਗੇ ਬੇਨਤੀ ਕਰਦਾ, ਕੈਲੀਫੋਰਨੀਆ ਸਰਕਾਰ ਅੱਗੇ ਬੇਨਤੀ ਕਰਦਾ ਬੱਚਾ ਠੀਕ ਠਾਕ ਰਵੇ।
ਹੂੰ
ਉਸ ਭੈਣ ਦੇ ਫੈਮਿਲੀ ਦੇ ਅੱਗੇ ਬੇਨਤੀਆਂ ਕਰਦਾ ਵੀ ਭੈਣ ਮੇਰੀ ਨੂੰ ਇੱਦਾਂ ਨਹੀਂ ਹੋਣਾ ਚਾਹੀਦਾ ਜੋ ਹੋ ਗਿਆ।
ਹਾਂ ਹੂੰ।
ਤੇ ਮੈਂ ਉਹਨਾਂ ਅੱਗੇ ਬੇਨਤੀਆਂ ਕਰਦਾ ਵਾਂ ਵੀ ਚਲੋ ਕਰ ਦਿਓ ਕਿਰਪਾ, ਰੱਬ ਹੀ ਹੋ ਤੁਸੀਂ ਸਾਡੇ ਵਾਸਤੇ।
ਜਸ਼ਨਪ੍ਰੀਤ ਨੂੰ ਕਿੰਨੀ ਦੇਰ ਹੋਈ ਸੀ ਟਰੱਕਿੰਗ ਲਾਈਨ ਦੇ ਵਿੱਚ, ਕਦੋਂ ਤੋਂ ਟਰੱਕ ਚਲਾ ਰਹੇ ਸੀਗੇ? ਥੋੜਾ ਸਮਾਂ ਰੀਸੈਂਟ?
ਥੋੜਾ ਸਮਾਂ ਹੀ ਹੋਇਆ ਚਲਾ ਰਹੇ ਟਰੱਕ, ਵਧੀਆ ਚਲਾਉਣ ਡਿਆ ਸੀ, ਡਰਾਈਵਰੀ ਸੋਹਣੀ। ਇੱਥੇ ਵੀ ਗੱਡੀ ਚਲਾ ਲੈਂਦਾ ਸੀ ਉਹ, ਇੱਥੇ ਵੀ ਗੱਡੀ ਚਲਾ ਲੈਂਦਾ, ਮੇਰੀ ਸਕੂਲ ਵਾਲੀ ਬੱਸ ਚਲਾ ਲੈਂਦਾ ਸੀ ਉਹ।
ਹੂੰ ਹੂੰ। ਅੱਛਾ।
ਜਿੱਦਾਂ ਮੈਂ ਬੱਚੇ ਲਾਹ ਕੇ ਆਇਆ, ਛੁੱਟੀ ਹੋਣੀ, ਕਹਿਣਾ ਜਸ਼ਨ ਲੈ ਜਾ ਧੋਣ, ਹੁਣ ਗੱਡੀ ਧੋ ਕੇ ਲਿਆ ਕੇ ਖੜੀ ਕਰ ਦੇਣੀ।
ਹੂੰ
ਸ਼ੌਂਕ ਬੜਾ ਸੀ ਉਹਨੂੰ ਡਰਾਈਵਰੀ ਦਾ।
ਹੂੰ ਹੂੰ।
ਤੇ ਮੈਨੂੰ ਪਤਾ ਹੀ ਨਹੀਂ ਪਿਆ।
ਅਮਰੀਕਾ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬੀ ਭਾਈਚਾਰਾ ਰਹਿੰਦਾ, ਬਹੁਤ ਸਾਰੇ ਵਕੀਲ ਭਰਾ ਨੇ ਪੰਜਾਬੀ, ਬਹੁਤ ਸਾਰੇ ਪੁਲਿਸ ਦੇ ਵਿੱਚ ਨੇ। ਕੋਈ ਅਪੀਲ ਕਰਨੀ ਚਾਹੁੰਦੇ ਹੋ ਜਿਹੜਾ ਪੰਜਾਬੀ ਭਾਈਚਾਰਾ ਅਮਰੀਕਾ ਦੇ ਵਿੱਚ ਵਸ ਰਿਹਾ, ਕੈਨੇਡਾ ਦੇ ਵਿੱਚ ਵਸ ਰਿਹਾ, ਜਾਂ ਕਿਸੇ ਵੀ ਤਰੀਕੇ ਨਾਲ ਜਿਹੜਾ ਮਦਦ ਲਈ ਅੱਗੇ ਆ ਸਕਦਾ ਹੋਵੇ?
ਮੈਂ ਤੇ ਇਹੋ ਹੀ ਹੱਥ ਜੋੜ ਕੇ ਸਾਰਿਆਂ ਅੱਗੇ ਬੇਨਤੀ ਕਰਦਾ ਵਾਂ ਕਿ ਮੇਰੀ ਮਦਦ ਕਰੋ, ਭਾਵੇਂ ਇੰਡੀਆ ਦੇ ਹੋਣ, ਪੰਜਾਬ ਦੇ ਹੋਣ, ਅਮਰੀਕਾ ਦੇ ਉੱਧਰ ਦੇ ਲੋਕ ਹੋਣ, ਸਾਰੇ ਮੇਰੀ ਮਦਦ ਕਰਨ।
ਹੂੰ ਤਾਂ ਇਹ ਦੇਖੋ, ਇਹ ਪਰਿਵਾਰ ਹੈ, ਜੇ ਪਰਿਵਾਰ ਦੀ ਇੱਥੇ ਛਵੀ ਜਿਸ ਤਰੀਕੇ ਦੀ ਆ, ਉਸ ਤਰੀਕੇ ਦੇ ਨਾਲ ਪੂਰਾ ਪਿੰਡ ਇਸ ਪਰਿਵਾਰ ਦੇ ਕੋਲ ਇਸ ਦੁੱਖ ਦੀ ਘੜੀ ਦੇ ਵਿੱਚ ਪਹੁੰਚ ਰਿਹਾ। ਤਾਂ ਪਿੰਡ ਦੇ ਹੋਰ ਵੀ ਸੱਜਣ ਹੈਗੇ ਨੇ, ਰਿਸ਼ਤੇਦਾਰ ਵੀ ਨੇ। ਭਾਈ, ਤੁਹਾਡੇ ਬਚਪਨ 'ਚ ਹੱਥਾਂ 'ਚ ਖੇਡਿਆ ਹੋਊਗਾ, ਕਿਸ ਤਰੀਕੇ ਦਾ ਸੁਭਾਅ ਸੀ, ਕਿਸ ਤਰੀਕੇ ਦੇ ਨਾਲ ਹੁਣ ਇਲਜ਼ਾਮ ਲੱਗ ਗਏ? ਉਹ ਤਾਂ ਜਦੋਂ ਪਰਿਵਾਰ ਕੋਲ ਆਉਂਦੇ ਆ ਤਾਂ ਛਵੀ ਬਿਲਕੁਲ ਉਲਟਾ ਸਾਰੀ ਉਹਦੇ।
ਦੇਖੋ, ਜੇ ਉਹਦੇ ਸੁਭਾਅ ਦੀ ਗੱਲ ਕਰੀਏ ਤੇ ਉਹ ਇੱਕ ਅਲੱਗ ਹੀ ਬੱਚਿਆਂ ਤੋਂ। ਆਮ ਦੇਖੀਦਾ ਸ਼ਾਮਾਂ ਨੂੰ ਮੁੰਡੇ ਚਾਰ ਪੰਜ ਸਾਈਡ ਤੇ ਖੜੇ ਹੋ ਕੇ ਗੱਲਾਂ ਗੱਪਾਂ ਮਾਰਦੇ ਆ, ਪਰ ਉਹਨੇ ਕਦੀ ਇਸ ਤਰ੍ਹਾਂ ਦਾ ਉਹਦਾ ਰੋਲ ਹੀ ਹੈ ਨਹੀਂ ਸੀ ਪਿੰਡ 'ਚ।
ਅੱਛਾ।
ਆਪਣੇ ਬਾਪੂ ਨਾਲ ਪੱਠੇ ਵਢਾਉਣੇ, ਲਿਆਉਣੇ, ਡੰਗਰਾਂ ਨੂੰ ਪਾਉਣੇ ਜਾਂ ਘਰ ਦੇ ਕੰਮ ਵਿੱਚ ਰੁਚੀ ਰੱਖਣੀ ਤੇ ਉਹ ਤੋਂ ਇਲਾਵਾ ਪਾਠ ਕਰਦਾ ਸੀ। ਬਾਣੀ ਕੰਠ ਹੈ ਉਹਨੂੰ ਮੂੰਹ ਜ਼ਬਾਨੀ। ਉਹਨੂੰ ਜਪਜੀ ਸਾਹਿਬ, ਸੁਖਮਨੀ ਸਾਹਿਬ ਮੂੰਹ ਜ਼ਬਾਨੀ ਕੰਠ ਹੈ, ਉਹ ਬਾਣੀ ਇਸ ਤਰ੍ਹਾਂ ਪੜ੍ਹਦਾ ਵਾ।
ਆਖਰੀ ਟਾਈਮ ਕਦੋਂ ਪਰਿਵਾਰ ਦੀ ਗੱਲ ਹੋਈ ਹੈ ਜੀ? ਕਹਿੰਦੇ ਫੋਨ ਤਾਂ ਰੋਜ਼ ਆਉਂਦਾ ਸੀਗਾ।
ਨਹੀਂ, ਜਦੋਂ ਮੰਨ ਲਓ ਸਵੇਰੇ ਸ਼ਾਮ ਗੱਲ ਹੁੰਦੀ, ਜਦੋਂ ਟਰਾਲਾ ਚ ਲੈ ਕੇ ਜਾਣਾ ਸੀ, ਉਹ ਤੋਂ ਪਹਿਲਾਂ ਉਹ ਗੱਲ ਹੋਈ ਹੈ।
ਅੱਛਾ।
ਤੇ ਬਾਅਦ ਚ ਇੱਕ ਇਹਨਾਂ ਨੂੰ ਫੋਨ ਹੀ ਨਹੀਂ ਆਇਆ। ਉਹ ਤੇ ਇਹਨਾਂ ਨੇ ਸਗੋਂ ਚਿੰਤਾ ਸੀ, ਦੱਸਿਆ ਹੀ ਨਹੀਂ ਇਹਨਾਂ ਨੂੰ। ਫਿਰ ਇਹਨਾਂ ਦੇ ਕੋਈ ਰਿਸ਼ਤੇਦਾਰ ਨੇ ਫੋਨ ਕੀਤਾ ਕਿ ਆਹ ਗੱਲ ਹੋ ਗਈ।
ਪਰਿਵਾਰ ਚ ਕੌਣ ਕੌਣ ਹੈਗਾ ਜੀ?
ਪਰਿਵਾਰ 'ਚ ਛੋਟੀ ਉਹਦੀ ਭੈਣ ਹੈ, ਉਹ ਤੋਂ ਛੋਟੀ ਹੈ, ਤੇ ਉਹਦੀ ਮੰਮੀ ਡੈਡੀ ਜਸ਼ਨ ਦੇ ਤੇ ਉਹਦਾ ਦਾਦਾ ਜੀ ਹੈ।
ਇੱਥੇ ਜਸ਼ਨ ਦੇ ਇੱਕ ਦੋਸਤ ਵੀ ਨੇ, ਤੁਹਾਡੇ ਨਾਲ ਪੜ੍ਹਦਾ ਰਿਹਾ ਜਸ਼ਨ, ਕਿਸ ਤਰੀਕੇ ਦਾ ਨੇਚਰ ਸੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਰਸ਼ਦੀਪ ਸਿੰਘ ਆ। ਮੈਂ ਜੀ ਥਰਡ ਫੋਰਥ ਕਲਾਸ ਤੋਂ ਜਸ਼ਨਦੀਪ ਦੇ ਨਾਲ ਪੜ੍ਹਦਾ ਰਿਹਾ ਜੀ।
ਅੱਛਾ।
ਤਾਂ ਮੇਰੀ ਉਹਦੇ ਨਾਲ ਦੋਸਤੀ ਇਸੇ ਕਰਕੇ ਜੀ, ਅਸੀਂ ਤੇ ਕਦੀ ਨਸ਼ੇ ਨੁਸ਼ੇ ਨੂੰ ਹੱਥ ਨਹੀਂ ਲਾਇਆ ਜੀ। ਸਾਡੀ ਦੋਸਤੀ ਇਸੇ ਕਰਕੇ, ਅਸੀਂ ਭਰਾਵਾਂ ਨਾਲੋਂ ਵੱਧ, ਜਿੱਥੋਂ ਤੱਕ ਮੈਂ ਜਾਣਦਾ ਜੀ, ਮੈਂ ਤੇ ਪੂਰਾ ਸ਼ੋਰ ਆ ਵੀ ਉਹਨੇ ਨਸ਼ਾ ਨਹੀਂ ਕੀਤਾ ਜੀ। ਇੱਦਾਂ ਕੋਈ ਕਿਸੇ ਨੂੰ ਕਹਿ ਵੀ ਨਹੀਂ ਸਕਦਾ ਜੀ, ਅਜੇ ਤੱਕ ਤਾਂ ਮੈਡੀਕਲ ਰਿਪੋਰਟ ਵੀ ਨਹੀਂ ਆਈ।
ਹਾਂ ਹਾਂ ਹਾਂ
ਇੱਦਾਂ ਉਹਦੀ ਨਾ ਬਦਨਾਮੀ ਕਰੋ ਜੀ, ਇਹ ਚੰਗਾ ਨਹੀਂ ਹੈਗਾ।
ਜਦੋਂ ਤੁਸੀਂ ਸਕੂਲ ਟਾਈਮ ਪੜ੍ਹੇ, ਤੁਸੀਂ ਕਿਹਾ ਚੌਥੀ ਤੋਂ ਪੜ੍ਹੇ, ਇੰਨਾ ਲੰਮਾ ਸਮਾਂ ਨਾਲ ਰਹੇ ਹੋ, ਤੁਸੀਂ ਦੱਸਿਆ ਵੀ ਆਪਾਂ ਤਾਂ ਲੋਕਾਂ ਨੂੰ ਰੋਕਦੇ ਸੀਗੇ ਵੀ ਬਾਈ ਨਸ਼ਾ ਨਾ ਕਰੋ।
ਹਾਂਜੀ, ਜਿੱਦਾਂ ਯਾਰ ਦੋਸਤ ਹੈਗੇ ਹੋਰ ਵੀ, ਜਿੱਦਾਂ ਸਾਡੇ ਕਲਾਸਮੇਟ ਸੀਗੇ, ਥੋੜਾ ਬਹੁਤਾ ਕਰਦੇ, ਜਿੱਦਾਂ ਸਾਨੂੰ ਪਤਾ ਲੱਗਾ, ਅਸੀਂ ਤਾਂ ਸਗੋਂ ਉਹਨਾਂ ਨੂੰ ਕਹਿੰਦੇ ਹੁੰਦੇ ਵੀ ਨਹੀਂ ਨਸ਼ਾ ਕਰਨਾ। ਅਸੀਂ ਤਾਂ ਉਹਨਾਂ ਨੂੰ ਸਮਝਾਉਂਦੇ ਹੁੰਦੇ ਸੀ, ਪਰ ਉਹਦਾ ਖੁਦ ਤੇ ਐਡਾ ਵੱਡਾ ਇਲਜ਼ਾਮ ਲਾਤਾ ਜੀ ਲੋਕਾਂ ਨੇ।
ਤੁਸੀਂ ਅਪੀਲ ਕਰਨੀ ਚਾਹੁੰਦੇ ਹੋ ਬਹੁਤ ਸਾਰਾ ਪੰਜਾਬੀ ਭਾਈਚਾਰਾ ਜਾਂ ਅਮਰੀਕਾ ਦੀ ਗਵਰਨਮੈਂਟ ਨੂੰ? ਹਾਲਾਂਕਿ ਚਲੋ ਸਾਰਾ ਕੁਝ ਕਾਨੂੰਨ ਨੇ ਕਰਨਾ, ਰਿਪੋਰਟਸ ਆਉਣੀਆਂ ਨੇ, ਮੈਡੀਕਲ ਰਿਪੋਰਟਸ ਆਉਣੀਆਂ ਨੇ, ਸਾਰਾ ਕੁਝ ਉਹਨਾਂ ਨੇ ਕਾਨੂੰਨ ਦੇ ਹਿਸਾਬ ਨਾਲ ਚੱਲੇਗਾ। ਅਪੀਲ ਕਰਨੀ ਚਾਹੁੰਦੇ ਹੋ ਕੋਈ?
ਅਪੀਲ ਇਹੀ ਹੈ ਜੀ ਸਾਰਿਆਂ ਨੂੰ ਵੀ ਉਹਦੇ ਤੇ ਹਜੇ ਇੱਦਾਂ ਐਲੀਗੇਟ ਨਾ ਲਾਏ ਜਾਵੇ ਕਿ ਉਹਨੇ ਨਸ਼ਾ ਕੀਤਾ ਜਾਂ ਕੁਝ ਕੀਤਾ। ਹੋ ਸਕਦਾ ਬ੍ਰੇਕ ਫੇਲ ਹੋ ਗਈ ਹੋਵੇ ਟਰੱਕ ਦੀ, ਉਹਨੇ ਲਾਈ ਹੋਵੇ, ਨਾ ਲੱਗੀ ਹੋਵੇ। ਨਸ਼ੇ ਦਾ ਕਹਿ ਰਹੇ, ਨਸ਼ਾ ਉਹਨੇ ਨਾ ਕੀਤਾ ਹੋਵੇ, ਮੈਡੀਕਲ ਰਿਪੋਰਟ ਤਾਂ ਆ ਲੈਣ ਦਿਓ ਜੀ। ਇੱਦਾਂ ਉਹਦੇ ਬਦਨਾਮੀ ਨਹੀਂ ਕਰਨੀ, ਚੰਗੀ ਨਹੀਂ ਹੈਗੀ ਜੀ।
ਕੋਈ ਅਪੀਲ ਕਰਨੀ ਚਾਹੁੰਦੇ ਹੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ? ਕਿਉਂਕਿ ਜਦੋਂ ਇੱਕ ਸਿੱਖੀ ਦੀ ਗੱਲ ਆਉਂਦੀ ਹੈ, ਅੰਮ੍ਰਿਤਧਾਰੀ ਨੌਜਵਾਨ ਹੈ, ਪਿੱਛੇ ਕੇਸ ਦੀ ਘੱਟੋ ਘੱਟ ਪੈਰਵੀ ਦੇ ਲਈ ਕੁਛ ਨਾ ਕੋਈ ਕੋਸ਼ਿਸ਼ ਹੋਵੇ।
ਮੈਂ ਤੇ ਜਿਹੜੀਆਂ ਅਮਰੀਕਾ 'ਚ ਸਿੱਖ ਜਥੇਬੰਦੀਆਂ ਵਾ, ਉਹਨਾਂ ਨੂੰ ਵੀ ਪੁਰਜ਼ੋਰ ਅਪੀਲ ਕਰਦਾ, ਆਲ ਵਰਲਡ ਦੇ ਸਿੱਖਾਂ ਨੂੰ ਔਰ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਤੇ ਸ਼੍ਰੋਮਣੀ ਕਮੇਟੀ ਜੀ ਦੇ ਪ੍ਰਧਾਨ ਜੋ ਹਰਜਿੰਦਰ ਸਿੰਘ ਧਾਮੀ ਜੀ ਹੈ, ਕਿ ਤੁਸੀਂ ਇਸ ਪਰਿਵਾਰ ਦਾ ਯੋਗਦਾਨ ਦਿਓ ਇਹਨਾਂ ਦਾ ਤੇ ਉਸ ਬੱਚੇ ਨੂੰ ਇਨਸਾਫ ਦਿਵਾਓ, ਕਿਉਂਕਿ ਜਿਹੜਾ ਉਹਦੇ ਨਾਲ ਇਹ ਇਲਜ਼ਾਮ ਲੱਗ ਰਿਹਾ ਵਾ ਡਰੱਗਸ ਦਾ, ਇਹਨੂੰ ਆਪਾਂ ਪਹਿਲ ਦੇ ਆਧਾਰ ਤੇ ਉਸ ਸਰਕਾਰ ਨਾਲ ਗੱਲ ਕਰਕੇ ਤੇ ਇਹ ਜਿਹੜਾ ਬੇਬੁਨਿਆਦ ਇਲਜ਼ਾਮ ਹੈ, ਇਹਨੂੰ ਨਾ ਲਾਇਆ ਜਾਵੇ।
ਬਿਲਕੁਲ, ਦੁੱਖ ਹੈ। ਔਰ ਜਸ਼ਨ ਦੇ ਮਾਮਾ ਜੀ ਵੀ ਨੇ, ਤੁਹਾਡੇ ਬਚਪਨ ਹੱਥਾਂ ਦੇ ਵਿੱਚ ਖੇਡਿਆ ਜਸ਼ਨ ਔਰ ਅੰਮ੍ਰਿਤਧਾਰੀ ਗੁਰਸਿੱਖ ਨੌਜਵਾਨ ਹੈ, ਇਲਜ਼ਾਮ ਗਲਤ ਲੱਗੇ, ਹਾਦਸੇ ਦੇ ਵਿੱਚ ਜਾਨਾਂ ਗਈਆਂ, ਉਸ ਗੱਲ ਦਾ ਸਾਰਿਆਂ ਨੂੰ ਦੁੱਖ ਹੈ, ਪਰਿਵਾਰ ਨੂੰ ਵੀ ਦੁੱਖ ਹੈ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜਸ਼ਨ ਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣਾ ਬਸ ਇਹੀ ਚਾਹੁੰਦੇ ਆ ਜੀ ਕਿ ਜਿਹੜੀ ਮੇਨ ਗੱਲ ਨਸ਼ੇ ਵਾਲੀ ਚੱਲਣ ਦੀ ਆ ਨਾ, ਇਹ ਗਲਤ ਆ। ਬਾਕੀ ਜਿਹੜਾ ਕੀ ਕਹਿੰਦੇ ਆ, ਐਕਸੀਡੈਂਟ ਹੋਇਆ, ਕੋਈ ਜਾਣ ਬੁੱਝ ਕੇ ਨਹੀਂ ਕਰਦਾ ਜੀ, ਹਨਾ? ਇਹ ਤੇ ਕੁਦਰਤੀ ਆ ਇਹ ਹੋਇਆ ਵਾ। ਅਸੀਂ ਵੀ ਕਹਿੰਦੇ ਦੁੱਖ ਦਾ ਤਾਂ ਬਹੁਤ ਸਾਨੂੰ ਦੁੱਖ ਹੈ। ਚਲੋ ਜਿਹੜੀਆਂ ਜਾਨਾਂ ਗਈਆਂ, ਸਾਨੂੰ ਦੁੱਖ ਬਹੁਤ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਬਟ ਉਹੀ ਗੱਲ ਜਿਹੜੀ ਆ ਗਈ ਪਹਿਲੇ ਕਿ ਜਾਣ ਬੁੱਝ ਕੇ ਕੋਈ ਨਹੀਂ ਕਰਦਾ। ਅਸੀਂ ਤੇ ਇਹ ਕਹਿੰਦੇ ਆ ਕਿ ਉੱਤੇ ਵਿਚਾਰੇ ਤੇ ਦਇਆ ਕੀਤੀ ਜਾਏ।
ਪਰਿਵਾਰ ਨੇ ਤਾਂ ਬਹੁਤ ਔਕੜਾਂ ਨਾਲ ਭੇਜਿਆ, ਕਹਿੰਦੇ ਘਰ ਵੀ ਕਰਜ਼ੇ ਲਿਆ।
ਆ ਇਹ ਘਰ ਇੱਧਰ ਵੀ ਗਿਰਵੀ ਆ ਜੀ ਗ੍ਰਾਮੀਣ ਬੈਂਕ ਕੋਲ। ਹਾਂਜੀ ਹਾਂਜੀ।
ਤਾਂ ਹੁਣ ਤਾਂ ਆਪਾਂ ਦੇਖ ਹੀ ਰਹੇ ਹਾਂ ਹਾਲਾਤ। ਧੰਨਵਾਦ ਔਰ ਮਾਫੀ ਚਾਹੁੰਦੇ ਹਾਂ, ਆਪਾਂ ਇਸ ਸਮੇਂ ਦੇ ਵਿੱਚ ਵੀ ਡਿਸਟਰਬ ਕਰ ਰਹੇ ਹਾਂ। ਤਾਂ ਇਹ ਪਰਿਵਾਰ ਔਰ ਅੱਜ ਸਾਰਾ ਪਿੰਡ ਇਸ ਪਰਿਵਾਰ ਦੇ ਨਾਲ ਖੜ ਗਿਆ ਹੈ ਔਰ ਜਸ਼ਨ ਦੇ ਬਾਰੇ ਇੱਕੋ ਗੱਲ ਹੋ ਰਹੀ ਹੈ। ਪਰਿਵਾਰ ਕਹਿੰਦਾ ਹੈ, ਹਾਦਸਾ ਹੋਇਆ ਉਸ ਦਾ ਬੇਹੱਦ ਡੂੰਘਾ ਦੁੱਖ ਹੈ, ਪਰ ਉਸ ਦੇ ਨਾਲ ਨਾਲ ਜਿਹੜੀ ਜਸ਼ਨ ਦੇ ਉੱਤੇ ਇਲਜ਼ਾਮ ਲੱਗੇ ਕਿ ਜਸ਼ਨ ਨਸ਼ੇ ਦੇ ਵਿੱਚ ਸੀਗਾ, ਨਸ਼ੇ ਦੀ ਹਾਲਤ ਦੇ ਵਿੱਚ ਜਸ਼ਨ ਨੇ ਇਹ ਹਾਦਸਾ ਕੀਤਾ, ਉਹ ਕਹਿੰਦੇ ਸਰਾਸਰ ਗਲਤ ਹੈ। ਹਾਲਾਂਕਿ ਜਸ਼ਨ ਦੀ ਮੈਡੀਕਲ ਰਿਪੋਰਟ ਆਏਗੀ, ਉਹਦੇ ਵਿੱਚ ਸਾਰਾ ਕੁਝ ਸਾਫ਼ ਹੋਵੇਗਾ, ਨਸ਼ਾ ਕੀਤਾ ਸੀ ਜਾਂ ਨਹੀਂ ਕੀਤਾ, ਜਾਂ ਉਹ ਪੁਲਿਸ ਦੇ ਵੱਲੋਂ ਗੱਲ ਕਿਉਂ ਕਹੀ ਗਈ। ਪਰ ਪਰਿਵਾਰ ਇਸ ਸਮੇਂ ਡੂੰਘੇ ਸਦਮੇ ਦੇ ਵਿੱਚ ਹੈ। ਅਪੀਲ ਅਮਰੀਕਾ ਗਵਰਨਮੈਂਟ ਨੂੰ ਔਰ ਪੰਜਾਬੀ ਭਾਈਚਾਰਾ ਨੂੰ ਅਮਰੀਕਾ ਦੇ ਵਿੱਚ ਵਸਦੇ ਨੂੰ ਇਹੀ ਹੈ ਕਿ ਇਨਸਾਫ ਕੀਤਾ ਜਾਵੇ, ਜੋ ਸੱਚ ਹੈ ਉਹਨੂੰ ਸਾਹਮਣੇ ਲਿਆਂਦਾ ਜਾਵੇ। ਬਣੇ ਰਹੋ Punjabi tv ਦੇ ਨਾਲ।